ਕਿਉਂ ਬੇਵਕੂਫ ਬਣਾ ਰਹੇ ਲੋਕਾਂ ਨੂੰ?
ਕੀ ਬੇਵਕੂਫ ਬਣਾਇਆ ਸਰ ਅਸੀਂ ਤੁਹਾਨੂੰ?
ਮੁੰਡਾ ਕਹਿੰਦਾ ਅਸਲੀ ਸੋਨੇ ਦੀ ਚੇਨ ਪਚੱਤਰ ਸੌ ਚ।
ਹਾਂਜੀ ਸਰ, ਇਹ ਅਸਲੀ ਸੋਨੇ ਦੀ ਹੀ ਚੇਨ ਆ ਪਚੱਤਰ ਸੌ ਦੇ ਵਿੱਚ।
ਮੈਡਮ, ਨਕਲੀ ਹੋਣਾ ਸੋਨਾ।
ਨਹੀਂ ਸਰ, ਇਹ ਬਿਲਕੁਲ ਓਰੀਜਨਲ ਗੋਲਡ ਹੈ।
ਮੈਡਮ, ਚੋਰੀ ਚੋਰੀ ਦਾ ਮਾਲ ਆ?
ਨਹੀਂ ਸਰ, ਤੁਸੀਂ Shree Shree jewellers ਤੇ ਆਇਓ, ਅਸੀਂ ਤੁਹਾਨੂੰ ਪੱਕਾ ਬਿੱਲ ਕੱਟ ਕੇ ਦੇਵਾਂਗੇ ਇੱਥੇ।
ਇਹਦਾ?
ਹਾਂਜੀ।
ਅੱਛਾ, ਹੁਣ ਮੈਨੂੰ ਪਤਾ ਆ, ਤੁਸੀਂ ਕਹਿਣਾ ਕਿ ਆ ਵੀ ਫੇਰ ਪੰਦਰਾਂ ਪੰਦਰਾਂ ਹਜ਼ਾਰ ਦੀ ਹੋਣੀ ਆ।
ਨਹੀਂ ਸਰ।
ਦੇਖਿਆ, ਫੜੇ ਗਏ। ਇੱਕ
ਸਰ, ਇਹ ਬਾਰਾਂ ਹਜ਼ਾਰ ਦੇ ਵਿੱਚ ਮਿਲੇਗੀ। ਔਰ ਇਹ ਦੇਖੋ ਡਾਇਮੰਡ ਦੀ ਚੇਨ, ਇਹ ਤੁਹਾਨੂੰ ਸਿਰਫ ਪੰਦਰਾਂ ਹਜ਼ਾਰ ਦੇ ਵਿੱਚ। ਇਹ ਦੇਖੋ ਜੈਂਟਸ ਕੜਾ, ਜੋ ਅੱਜਕੱਲ ਟ੍ਰੈਂਡਿੰਗ ਦੇ ਵਿੱਚ ਬਹੁਤ ਹੈ। ਮਾਰਕੀਟ ਦੇ ਵਿੱਚ ਤੁਹਾਨੂੰ ਢਾਈ ਤੋਂ ਤਿੰਨ ਲੱਖ ਦੇ ਵਿੱਚ ਮਿਲਣਗੇ, ਬਟ ਅਸੀਂ ਸੱਤ ਤੋਂ ਦਸ ਹਜ਼ਾਰ ਦੇ ਵਿੱਚ ਤੁਹਾਨੂੰ ਦਵਾਂਗੇ।
ਵਰਸਾਚੇ ਦੇ ਜਿਹੜੇ ਡਿਜ਼ਾਈਨ ਵਗੈਰਾ ਕੋਈ ਵੀ ਲੈ ਲਵਾਂ, ਇਹ ਸੱਤ ਤੋਂ ਦਸ ਦੇ ਵਿੱਚ।
ਹਾਂਜੀ ਸਰ, ਸੱਤ ਤੋਂ ਦਸ ਦੇ ਵਿੱਚ। ਤਾਂ ਤੁਸੀਂ ਇਸ ਤਰ੍ਹਾਂ ਹਲਕੇ ਲਓ ਔਰ ਹੈਵੀ ਡਿਜ਼ਾਈਨ ਵੀ ਲਓਗੇ, ਸੱਤ ਤੋਂ ਦਸ ਹਜ਼ਾਰ ਦੇ ਵਿੱਚ ਮਿਲਣਗੇ। ਇਹ ਹੈ ਲੇਡੀਜ਼ ਕੜੇ ਔਰ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਨੇਗੇ। ਦੇਖੋ, ਇਹ ਤੁਹਾਨੂੰ ਮਾਰਕੀਟ ਦੇ ਵਿੱਚ ਵੀ ਢਾਈ ਤੋਂ ਤਿੰਨ ਲੱਖ ਦੇ ਵਿੱਚ ਮਿਲਣਗੇ, ਬਟ ਸਾਡੇ ਕੋਲ ਇਹ ਦਸ ਤੋਂ ਵੀਹ ਹਜ਼ਾਰ ਦੇ ਵਿੱਚ। ਆਪਣੇ ਵੱਲੋਂ ਕੋਈ ਵੀ ਤੁਹਾਡੀ ਇੱਛਾ ਹੈ, ਕੋਈ ਵੀ ਡਿਜ਼ਾਈਨਿੰਗ ਤੁਸੀਂ ਤਿਆਰ ਕਰਵਾਉਣੀ ਹੋ, ਅਸੀਂ ਸਭ ਤਿਆਰ ਕਰ ਸਕਦੇ।